ਅਸੀਂ ਆ ਰਹੇ ਹਾਂ ਤੁਹਾਡੇ ਸ਼ਹਿਰ ਚ ਕਾਨੂੰਨ ਆਮ ਦੀ ਵਿਵਸਥਾ ਹੈਗੀ ਨਹੀਂ ਜੀ ਜਰਾ ਵੀ ਜਿਹੜਾ ਕੋਈ ਉੱਠਦਾ ਆ ਕੇ ਗੋਲੀ ਮਾਰ ਕੇ ਨਿਕਲ ਜਾਂਦਾ ਫੁੱਲ ਸਵਾਸ ਤੇ ਬੋੜੀ ਹੈ ਮਾਡੇ ਵਾਸਤੇ ਸਾਡਾ ਬੱਚਾ ਤਾਂ ਲੱਗੀ ਸਾਡਾ ਅਸੀਂ ਤਾਂ ਲੁੱਟ ਗਏ ਜੀ ਬੱਚਾ ਨਹੀਂ ਸਾਡਾ ਅਸੀਂ ਤਾਂ ਸਾਡਾ ਕਾਰ ਹੀ ਬੰਦ ਹੋ ਗਿਆ ਤੁਹਾਡਾ ਇਹ ਸਿਰ ਪ੍ਰਸ਼ਾਸਨ ਨਾਮ ਦੀ ਚੀਜ਼ ਹੈਗੀ ਇਹ ਸਾਡੇ ਕੋਲ ਖੜੇ ਨੇ ਬੋਲ ਰਹੇ ਹਾਂ ਕਿ ਜਾ ਕੇ ਇੰਜੀਨੀਅਰ ਕਢਾਓ ਤੁਸੀਂ ਜਾ ਕੇ ਉੱਥੇ ਕਾਰਵਾਈ ਕਰਦੇ ਸਾਡੇ ਕੋਲ ਬੋਲਣ ਦਾ ਕੀ ਫਾਇਦਾ ਹੈ ਕੋਈ ਜੂਣੀ ਉਹਨਾਂ ਦੇ ਵੇਖਦੀ ਪਈ ਹੈ ਧੰਨਵਾਦ ਹੁੰਦਾ। ਤੋਸਾਹ ਹੋ ਗਏ ਨੇ ਮੇਰਾ ਮੋਬਾਈਲ ਬੀਚਾਰੀ ਅੱਜ ਪਰਸੋਂ ਮੈਨੂੰ ਇਹਨਾਂ ਦਾ ਉਹ ਜਵਾਬ ਦਿੱਤਾ ਇਹਨਾਂ ਨੇ ਮੈਂ ਤੁਹਾਨੂੰ ਨਹੀਂ ਗੱਲ ਕਰ ਸਕਦਾ ਗੱਲ ਕਰਦੇ ਨਹੀਂ ਪ੍ਰਸ਼ਾਸਨ ਕੀਤੇ ਕਰਾ ਹੈ ਸ਼ਹਿਰੀਆਂ ਵਾਸਤੇ ਛੋਟੀ ਜੀ ਗੱਲ ਹੈ ਉਹ ਕਹਿੰਦੇ ਅਸੀਂ ਤੁਹਾਡੇ ਵਾਸਤੇ ਖੜੇ ਹੀ ਨਹੀਂ ਸ਼ਹਿਰੀਆਂ ਵਾਸਤੇ ਇਹ ਛੋਟੀ ਜੀ ਗੱਲ ਹੈ ਲੇਕੋ ਗੱਲ ਮੋਬਾਈਲ ਦੀ ਨਹੀਂ ਮੈਂ ਗੱਲ ਕਰ ਰਿਹਾ ਗੱਲ ਮੈਂ ਸਾਰੇ ਸ਼ਹਿਰੀਆਂ ਦੀ ਕਰਦਾ ਪਿਆ ਉਹ ਸ਼ਹਿਰੀਆਂ ਵਾਸਤੇ ਕਹਿੰਦੇ ਅਸੀਂ ਹੈਗੇ ਹੀ ਨਹੀਂ ਤੁਹਾਡੇ ਵਾਸਤੇ ਸਾਡਾ ਇਰਾਦਾ ਲੱਗਿਆ ਸਾਡੇ ਕੋਲੋ ਮੋਬਾਈਲ ਤੇ ਕੋਈ ਮਾਇਨੇਰੀ ਚੀਜ਼ ਸੀ ਅਸੀਂ ਨਹੀਂ ਉਸ ਨੂੰ ਸੋਚਿਆ ਪਰ ਸਾਰੇ ਸ਼ਹਿਰ ਦੇ ਉਹ ਘੁੰਮ ਹੀ ਜਾਂਦੇ ਨੇ ਕਿਸੇ ਦੀ ਗੱਲ ਹੋਈ ਨਹੀਂ ਤੇਰੀ ਮੋਟਰਸਾਈਕਲ ਜਾਰੀ ਕਿਸੇ ਐਕਟੀਵ ਜਾਰੀ ਕਿਸੇ ਦੇ ਮੋਬਾਈਲ ਕਿਸੇ ਦਾ ਪਰਸ ਮੋੜੇ ਹੋਵੇ ਸ਼ਹਿਰ ਤੇ ਜੀ ਕੋਈ ਨਹੀਂ ਹੈਗੀ ਪਤਾ ਨਹੀਂ ਕਿੱਥੋਂ ਆ ਕੇ ਘੁੰਮ ਰਹੇ ਨੇ ਸਾਨੂੰ ਲੱਗਿਆ ਇਹਨੇ ਜਿਵੇਂ ਪਤਾ ਨਹੀਂ ਪ੍ਰਸ਼ਾਸਨ ਚੈੱਕ ਹੀ ਨਹੀਂ ਕਰਦਾ ਉਹਨਾਂ ਤਿੰਨ ਤਿੰਨ ਜਿਹੜੇ ਆਉਂਦੇ ਨੇ ਮੂੰਹ ਬੰਨੇ ਹੁੰਦੇ ਨੇ ਕੋਈ ਚੈੱਕ ਹੀ ਨਹੀਂ ਕਰਦਾ ਮੈਂ ਬੋਲਦਾ ਕੀ ਕੋ ਤੁਸੀਂ ਮਾਈ ਬਾਹਰ ਬੈਠੇ ਜੀ ਸ਼ਹਿਰ ਦੇ ਤੇ ਤੁਸੀਂ ਨਹੀਂ ਚੈੱਕ ਕਰੋਗੇ ਤੇ ਇਹਨਾਂ ਨੇ ਤੇ ਕਰਨਾ ਨਹੀਂ ਚਾਹੀਦਾ ਪੁਰਜਿਸ ਤੇ ਗਾਰੀ ਸਕਦੇ ਹੋ ਹੈ ਨਹੀਂ ਨੁਕਸਾਨ ਹੋ ਗਿਆ ਜੀ ਉਹ ਪੂਰਾ ਨਹੀਂ ਹੋ ਸਕਦਾ ਇਹ ਨੁਕਸਾਨ ਜੀ ਪੂਰਾ ਨਹੀਂ ਹੋ ਸਕਦਾ ਕਦੇ ਵੀ ਨਹੀਂ ਪੂਰਾ ਹੋ ਸਕਦਾ ਪਰ ਮੈਂ ਮੈਂ ਕੁਝ ਨਹੀਂ ਕਹਿ ਸਕਦਾ ਕਿ ਤੁਸੀਂ ਸਾਰਿਆਂ ਨੇ ਮੈਨੂੰ ਐਮ ਐਲ ਏ ਬਣਾਇਆ ਫੋਟੋ ਸਾਹਿਬ ਜਿਹੜੀ ਵੀ ਹੋ ਸਕਦਾ ਜਿਹੜੀ ਫਿਊਚਰ ਚ ਨਾ ਅੰਜ ਹੋਵੇ ਜਿਹੜੀ ਮੇਰੀ ਡਿਊਟੀ ਹੈ ਨਾ ਸਰ ਤੁਹਾਡੀ ਡਿਊਟੀ ਹੈ ਨਾ ਸਰ ਮੇਰੀ ਜਿਹੜੀ ਡਿਊਟੀ ਮੈਂ ਕੱਲ ਹੀ ਕੱਲ ਹੀ ਮੇਰੀ ਸਟੇਟਮੈਂਟ ਸੀ ਵੀ ਗੈਂਗਸਟਰ ਪੰਜਾਬ ਤੋਂ ਖਦੌਂਦੇ ਜਾਣਗੇ ਜਗ੍ਹਾ ਵਾਲੇ ਸਾਨੂੰ ਇਹ ਨਹੀਂ ਚਾਹੀਦਾ ਫੋਟੋ ਸਾਹਿਬ 4 ਸਾਲ ਦਾ ਹੋ ਗਿਆ ਖਤਮ ਕਦੋਂ ਕਰਾਂਗੇ ਦੇਖੋ ਦੇਖੋ ਮੈਂ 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 ਬੜੀ ਸਿੱਧੀ ਗੱਲ ਕਰਦਾ ਵੀ ਹਾਂਜੀ ਮੈਂ ਮੈਂ ਆਪਣੀ ਸਭਾਈ ਕੁਛ ਨਹੀਂ ਕਰਨਾ ਕਿਉਂਕਿ ਬਹੁਤ ਵੱਡਾ ਨੁਕਸਾਨ ਹੋਇਆ ਤੁਹਾਨੂੰ ਕਹਿੰਦਾ ਗੈਲਸਰ ਪੰਜਾਬ ਦਾ ਚਾਰ ਸਾਲ ਹੋ ਗਏ ਸਰਕਾਰ ਇਸ ਸਮੇਂ ਤੇ ਇਸ ਸਮੇਂ ਤੇ ਇਸ ਸਮੇਂ ਤੇ ਮੈਂ ਕੋਈ ਗੱਲ ਨਹੀਂ ਕਰ ਸਕਦਾ ਮੈਂ ਕੋਈ ਰਾਜਨੀਤੀ ਨਹੀਂ ਕਰਨੀ ਲੇਕਿਨ ਇਹ ਨੁਕਸਾਨ ਮੈਂ ਵੀ ਨਹੀਂ ਪੂਰਾ ਕਰ ਸਕਦਾ ਔਰ ਭਗਵੰਤ ਮਾਨ ਜੀ ਵੀ ਪੂਰਾ ਨਹੀਂ ਕਰ ਸਕਦਾ ਬਈ ਜੀ ਆ ਤੇ ਆਪਾਂ ਸਰਕਾਰ ਤੇ ਦੇ ਅਲੀਗੇਸ਼ਨ ਲਾਉਂਦੇ ਹੀ ਨਹੀਂ ਪਏ ਗੱਲ ਤੇ ਇਹ ਕਿੰਨੇ ਕੁ ਬੱਚੇ ਜਾਣਗੇ ਸ਼ਹਿਰ ਦੇ ਬਹੁਤ ਵੱਡਾ ਨੁਕਸਾਨ ਹੈ ਇਹ ਖੂਬ ਵਰਨਾ ਹੈਗਾ ਮੈਂ ਜਿੰਨੀ ਜ਼ਿਆਦਾ ਪੁੱਲਰ ਸਾਹਿਬ ਜਿਹੜੀ ਗੱਲ ਤਕਰੀਰ ਦਿੰਦੀ ਹੈ ਨਾ ਮੁੜ ਕੇ ਬੈਕਗ੍ਰਾਉਂਡ ਜਿਹੜੀ ਲੜਾਈ ਚੱਲ ਰਹੀ ਹੋਵੇ ਬੈਠੋ ਤੁਸੀਂ ਸ਼ਨੀਵਾਰ ਕੋਲ ਜੀ ਹਾਂ ਬੈਠੋ ਬੈਠੋ ਕੋਈ ਲੜਾਈ ਚੱਲ ਰਹੀ ਹੋਵੇ ਮੈਂ ਦੋਸ਼ੀ ਆ ਮੈਨੂੰ ਖੜਨਾ ਪਊਗਾ ਨਹੀਂ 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 ਬਪਾ ਹੀ ਦੋਸ਼ੀ ਤੇ ਸਰਕਾਰ ਵਾਲੋ ਜਿਹੜੇ ਐਮਐਲਓ ਬੈਠੋ ਬਪਾ ਹੀ ਨਹੀਂ ਆਓ ਕਮੀ ਜਾਓ ਲੱਭਾ ਸਾਹਮਣੇ ਬੈਠੋ ਬੈਠੋ ਬਪਾ ਹੀ ਕੋਈ ਗੱਲ ਨਹੀਂ ਇਹ ਹੁਣ ਇਹ ਦਰਵਾਜ਼ੇ ਵਾਲੇ ਜੋ ਪਾਣਾ ਵਰਤਦਾ ਉਹ ਉਹਦੇ ਨਹੀਂ ਰੁਕਸ ਅੱਗੋਂ ਵਾਸਤੇ ਰੋਕ ਲੋ ਵੇਲੀ ਉਹ ਜਿਹੜੇ ਬੱਚੇ ਸਾਡੇ ਸ਼ਹਿਰ ਦੇ ਆਪਣਾ ਨੂੰ ਰੋਕ ਲੋ ਚਿੰਤਾ ਦਾ ਉਹਨਾਂ ਨਾਲ ਨਾਲ ਬਿਲਕੁਲ ਦਾ ਦੋਏ ਇਸ ਬੱਚੇ ਦਾ ਕੋਈ ਕਿਸ ਨਾਲ ਪਤਾ ਜੀ ਮੈਨੂੰ ਫਰੈਂਡ ਸਰਕਲ ਨਹੀਂ ਮੈਨੂੰ ਪਤਾ ਜੀ ਦੁਕਾਨ ਤੋਂ ਇਹ ਕਾਹਦਾ ਦੁਕਾਨ ਮੈਨੂੰ ਕਹਦੇ ਅਤਾਬ ਕਰਦੇ ਪਤਾ ਆਈ ਉਹ ਵੀ ਕਾਨੂੰਨ ਨਹੀਂ ਆ ਗਿਆ ਦਿੰਦਾ ਕਿ ਤੁਸੀਂ ਆਪ ਗੋਲੀਆਂ ਚਲਾਓ ਨਹੀਂ ਦਿੰਦਾ ਮੈਨੂੰ ਵੀ ਆ ਗਿਆ ਦਿੰਦਾ ਵੀ ਤੁਹਾਡੀ ਤੁਸੀਂ ਨਹੀਂ ਗੋਲੀਆਂ ਚਲਾਉਂ ਜੋ ਦੇਖੋ ਮੈਨੂੰ ਸਾਰੀ ਗੱਲ ਦਾ ਪਤਾ ਹੈ ਕੋਈ ਬੱਚੇ ਦੀ ਦੁਸ਼ਮਣੀ ਨਹੀਂ ਇਹ ਜਾਣ ਬੁੱਝ ਕੇ ਕਹਿੰਦਾ ਮੌਲ ਖਰਾਬ ਕਰਨ ਲਈ ਬੱਸ ਬੱਚਾ ਉਹ ਬੱਚਿਆਂ ਦਾ ਬੱਚਾ ਨਹੀਂ ਕੋਹ ਪੜਾ ਮਸੂਦਾ ਦੇਖੋ ਮੈਂ ਬੇਰਗਨ ਸਾਰਿਆਂ ਨੇ ਹੀ ਕਿਹਾ ਕੋਈ ਹੁੰਦਾ ਨਾ ਕੋਈ ਬੱਚਾ ਹੋਇਆ ਸ਼ਰਾਰਤੀ ਉਹ ਮੈਂ ਸਮਝ ਰਹੀ ਆ ਜਾਣ ਨੂੰ ਕਿ ਇਹ ਜਾਣੂ ਇਹ ਇਹ ਕਿਸੇ ਸਾਜ਼ਿਸ਼ਬੀਨ ਹੋਇਆ ਹੈ ਔਰ ਉਹ ਸਾਜ਼ਿਸ਼ ਜਲਦੀ ਬੇਨਕਾਬ ਹੋਊਗੀ ਇਸ ਬੱਚੇ ਦਾ ਜਦ ਕਿਸੇ ਨਾਲ ਲੜਾ ਲੜੀ ਵਸਪਾ ਨਹੀਂ ਦੋ ਸੈੱਟ ਬੱਚੇ ਨੂੰ ਆ ਕੇ ਗੋਲੀਆਂ ਮਾਰਦੀਆਂ ਇਹ ਤਾਂ ਸਾਹਿਬ ਇੱਕ ਮਿੰਟ ਬੇਨਤੀ ਸੁਣ ਲੋ ਸਾਰਿਆਂ ਇੱਥੇ ਹੀ ਬੈਠਾ ਦਿੱਤਾ ਅਸੀਂ ਉਹਨਾਂ ਦਾ ਸਿਸਟਮ ਨਹੀਂ ਕਰਨਾ ਜਿੰਨੇ ਜਿਹੜੇ ਤੁਸੀਂ ਬੰਦੇ ਆਣ ਕੇ ਅਸੀਂ ਸ਼ਹਿਰ ਬਣਾ ਲਿਆ ਜਿਹੜਾ ਉਹਨਾਂ ਦਾ ਦੇਖੋ ਦੇਖੋ ਮੇਰੀ ਮੇਰੀ ਕੋਈ ਲੋੜ ਨਹੀਂ ਹੈ ਜੀ ਡਾਕਟਰ ਕੋਲ ਮੇਰੀ ਮੇਰੀ ਗੱਲ ਦਾ ਆਰਐਸਐਸ ਕਾਰਗੋ ਹੋਈ ਗੀ ਮੇਰੀ ਮੇਰੀ ਬੇਨਤੀ ਹੈ ਇਹ ਤਾਂ ਨਾਲ ਹੀ ਨਹੀਂ ਹੈਗੀ ਆਰਐਸਐਸ ਤਾਂ ਇਹ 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 ਇੰਨਾ ਕੋ ਮਾਡਲ ਕੋਈ ਹੋਇਆ ਆਏ ਹੋਈ ਹੈ ਔਰ ਔਰ ਕੋਈ ਪੁਲਿਸ ਨਹੀਂ ਸੌਉਂਗੀ ਸਾਰੀ ਰਾਤ ਸਰ ਚੱਲੂਗੀ ਔਰ ਸਾਰਾ ਜਿਹੜਾ ਕੁਛ ਆ ਐਸਐਸਪੀ ਸਾਹਿਬ ਨੂੰ ਮੈਂ ਸੱਦ ਕੇ ਗਿਆ ਤਾਂ ਠੀਕ ਹੈ ਵੀ ਸਾਰੀ ਰਾਤ ਪੁਲਿਸ ਨਹੀਂ ਸੌਂਗੀ ਔਰ ਸਵੇਰ ਤੱਕ ਬੰਦੇ ਹੀ ਫੜਨ ਦੀ ਕੋਸ਼ਿਸ਼ ਹਰ ਹਿੱਲੇ ਹੋਗੀ ਸਾਡਾ ਨਮੰਦਨ ਹੈ ਜੀ ਇਹ ਬੰਦਿਆਂ ਨਾਲ ਕੌਂਟਰ ਚਾਹੀਦਾ ਹੈ ਬਾ ਸ਼ਹਿਰ ਤਾਂ ਡਿਗੇ ਨਹੀਂ ਕੋਈ ਕੁਝ ਨਹੀਂ ਸ਼ਹਿਰ ਤਾਂ ਡਿਗੇ ਹੈ ਜੀ ਕਿੱਥੇ ਗਿਆ ਕਿਦਰ ਸ਼ਹਿਰ ਦੇ ਵਿੱਚ ਨਾ ਕੋਈ ਤੁਸੀਂ ਤੁਸੀਂ ਬਹੁਤ ਜ਼ਿੰਮੇਵਾਰ ਪੋਜੀਸ਼ਨਾਂ ਤੇ ਰਹੇ ਹੋ ਮੈਂ ਕੁਝ ਬੋਲ ਨਹੀਂ ਸਕਦਾ ਪਰ ਕਰ ਬਹੁਤ ਕੁਝ ਸਕਦੇ ਜੀ ਪਰ ਪਰ ਕਰ ਬਹੁਤ ਕੁਝ ਕਰ ਸਕਦੇ ਹੋ ਹਾਂ ਤੁਸੀਂ ਨਹੀਂ ਬੋਲ ਸਕਦੇ ਕਰ ਬਹੁਤ ਕੁਝ ਕਰ ਸਕਦੇ ਜੀ ਪੂਰੀ ਪਾਵਰ ਤੁਹਾਡੇ ਕੋਲ ਹੈਗੀ ਜੇ ਇਹ ਹੁਣ ਅਸੀਂ ਕਹਿੰਦੇ ਹੁਣ ਸਾਰੇ ਦੇਖਣ ਵਾਲੇ ਹੀ ਹੈ ਕਿ ਤੁਸੀਂ ਕੀ ਕਰਦੇ ਹੋ ਬਸ ਜਿਆਦਾ ਲਵੇ ਨਹੀਂ ਆਪ ਬੱਚੇ ਨੂੰ ਅਸਲੀ ਸ਼ਰਧਾਂਜਲੀ ਹੀ ਉਦੋਂ ਹੈ ਜਦੋਂ ਤੁਸੀਂ ਐ ਕਾਰਵਾਈ ਪਾਉਗੇ ਇਹਨਾਂ ਨਾਲ ਗੱਲ ਕਰ ਰਹੇ ਆ ਬੜਾ ਹੌਸਲਾ ਹੈ ਜਿਹੜਾ ਕਰ ਰਹੇ ਪਰ ਜਿਹੜੀ ਚੀਜ਼ ਤੇਜ਼ ਕਰ ਰਹੇ ਨਾ ਇਹ ਕਹਿ ਰਹੇ ਵੀ ਜੋਰ ਸਾਡਾ ਪੁੱਜ ਗਿਆ ਵੱਖੀ ਦਾ ਲੋਕਾਂ ਦਾ ਜਿਹੜਾ ਨਾ ਪਛਾਣ ਹੋ ਗਈ ਪਰ ਉਹ ਪਹਿਲੀ ਵਾਰ ਦਾ ਇਹਨਾਂ ਲਗਾਤਾਰ ਹੋਈ ਜਾਣੀ ਬੈਠੋ ਬਾਬਾ ਹੀ ਨਹੀਂ ਨਹੀਂ ਮੈਂ ਨਹੀਂ ਬਾਬਾ ਹੀ ਨਹੀਂ ਬੈਠ ਜਾਓ ਮਾਰੇ ਸ਼ੋਕ ਰਗ ਰਹਾ ਹੈ ਸਾਡੇ ਦੀ ਐਸੀ ਗੱਲ ਪਰ ਆ ਦੇ ਨਾਲੇ ਬੈਠੋ ਜਾਓ ਬੈਠੋ ਆਓ ਜੀ ਆਓ ਸਮਝੀ ਆਪਰੇ ਕੋਈ ਐਸੀ ਗੱਲ ਤੁਹਾਡਾ ਵੀ ਬੱਚਾ ਸੀ ਉਪਰ ਐਸੀ ਗੱਲ ਹੀ ਬੈਠੋ ਆ ਜਾਓ ਬਾ ਆਪਣਾ ਬੱਚਾ ਸਮੇਂ ਕੇ ਕਾਰਵਾਈ ਤੋ ਬੈਠੋ ਬੈਠੋ ਆਓ ਜੀ ਬੈਠੋ ਬੈਠੋ ਬਹੁਤ ਮੈਂ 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 ਪਹਿਲੀ ਘਰੇ ਤੋਂ ਜਾਇਦ ਲੈਣੀ ਮੈਂ ਅਫਸਰ ਨਾਲ ਆਪਣੀ ਮੀਟਿੰਗ ਕਰਨੀ ਹੈ ਦੇਖੋ ਜੀ ਉਹਨੇ ਮੀਟਿੰਗ ਉੱਪਰ ਦੀ ਗੱਲ ਗੱਲ ਨਹੀਂ ਕਰੋ ਇਹਦੇ ਆਪਾਂ ਦੀ ਡਿਊਟੀ ਸਮੇਂ ਦੇਓ ਤਾਂ ਤੁਹਾਨੂੰ ਰਿਜ਼ਲਟ ਮਿਲਣਾ ਚਾਹੀਦਾ ਸਾਰੇ ਲੋਕ ਬੈਠੇ ਨੇ ਦੇਖ ਲਓ ਸ਼ਹਿਰ ਦੇ ਇਹਦੇ ਇੱਕੋ ਪਰਮਾਤਮਾ ਜਾਣਦਾ ਹੈ ਇੱਕੋ ਪਰਮਾਤਮਾ ਜਾਣਦਾ ਜੀ ਜਿੰਨਾ ਮੈਂ ਦੁਖੀ ਹਾਂ ਮੈਂ ਨਹੀਂ ਦੱਸ ਸਕਦਾ ਤੁਹਾਡਾ ਤਾਂ ਬਹੁਤ ਕੁਝ ਚਲੇ ਗਿਆ ਸਾਰਾ ਕੁਝ ਚਲੇ ਗਿਆ ਬਹੁਤ ਕੁਝ ਚਲੇ ਗਿਆ ਸਾਰਾ ਕੁਝ ਹੀ ਹੁੰਦਾ ਬਹੁਤ ਕੁਝ ਸਾਰਾ ਕੁਝ ਹੀ ਹੁੰਦਾ देखो जोड़े बच्चे वे 1.5 साल के बच्चे होते हैं और निहायत ही शारीरिक और पंजाब सारे जवानी भी है सारे परिवार में बच्चा तो होता है उस्ताद कहता हो तो करैक्टर पर मारो कोई वाइंसो जैसी की बात आ रही ऊपर से वो करते हैं समाज पे एक बार सही करते हैं सारी गुडनेस काम हो गया यस सर

What is the